ਸ਼ਲੋਕ ਮਹਿਲਾ ਤੀਜਾ। ਪੰਡਤ ਪੜ੍ਹ ਪੜ੍ਹ ਉੱਚਾ ਕੂਕਦਾ। ਫਿਰ ਪੰਡਤ ਪੰਡਤ ਦੀ ਤਾਂ ਜਹੀ ਤੇਹੀ ਫੇਰੀ ਪਈ ਆ ਨਾ। ਇੱਦਾਂ ਹੀ ਭਾਈਆਂ ਦੀ ਫੇਰ ਨਹੀਂ ਸੀ, ਗੁਰੂ ਸਾਹਿਬ ਆ ਜਾਂਦੇ ਤਾਂ। ਭਾਈ ਵੀ ਗੰਦੇ, ਟਕਸਾਲੀ ਗੰਦੇ, ਗੁਰਦੁਆਰਾ ਪ੍ਰਬੰਧਕ ਕਮੇਟੀ ਗੰਦੀ, ਬੇੜਾ ਹੀ ਗਰਕ ਕਰਤਾ ਇਹਨਾਂ ਨੇ। ਸਰਕਾਰ ਗੰਦੀ, ਕਹਿੰਦੀ ਸਿੱਖੀ ਖਤਮ ਕਰ ਦੇਣੀ ਆ, ਗੁਰੂ ਨਾਨਕ ਖਤਮ ਕਰ ਦੇਣਾ, ਸ੍ਰੀ ਗੁਰੂ ਗ੍ਰੰਥ ਸਾਹਿਬ ਖਤਮ ਕਰ ਦੇਣਾ, ਨਾਨਕ ਨੂੰ ਖਤਮ ਕਰ ਦੇਣਾ। ਕਰਦੇ ਭਾਈ, ਤੇਰੇ 'ਚ ਹਿੰਮਤ ਹੈ ਤੇ ਕਰਦੇ। ਪੰਡਤ ਪੜ੍ਹ ਪੜ੍ਹ ਉੱਚਾ ਕੂਕਦਾ, ਮਾਇਆ ਮੋਹ ਪਿਆਰ। ਪੜ੍ਹ ਪੜ੍ਹ ਕੇ ਪੰਡਤ ਜੀਭ ਨਾਲ, ਵੇਦ ਆਦਿਕ ਨਾਲ, ਉੱਚੀ ਸੁਰ ਨਾਲ ਉਚਾਰਨ ਕਰਦਾ, ਉੱਚਾ ਕੂਕਦਾ, ਪਰ ਮਾਇਆ ਦਾ ਮੋਹ ਪਿਆਰ ਉਸ ਨੂੰ ਵਿਆਪ ਰਿਹਾ। ਦੇਖਿਆ, ਮਾਇਆ ਭਾਈਆਂ ਵਾਂਗੂ ਮਾਇਆ, ਭਾਈਆਂ ਵਾਂਗੂ ਮਾਇਆ, ਮਾਇਆ, ਮਾਇਆ। ਅੰਤਰ ਬ੍ਰਹਮ ਨਾ ਚੀਨੀ। ਦੇਖਿਆ, ਕਿਹਾ ਨਾ, ਉਹਨੂੰ ਅੰਦਰਲੇ ਰੱਬ ਦਾ ਪਤਾ ਨਹੀਂ। ਮਨ ਮੂਰਖ ਗਵਾਰ। ਉਹ ਪੰਡਤ ਜਿਹੜਾ ਹੈ, ਉਹ ਆਪਣੇ ਅੰਦਰ ਦਸਮ ਦਵਾਰ ਵਿੱਚ ਰੱਬ ਦੀ ਭਾਲ ਨਹੀਂ ਕਰਦਾ, ਪਛਾਣ ਨਹੀਂ ਕਰਦਾ, ਚੀਨੀ ਪਛਾਣ ਨਹੀਂ ਕਰਦਾ। ਇਸ ਕਰਕੇ ਮਨੋਂ ਮੂਰਖ ਤੇ ਅਨਪੜ੍ਹ, ਜਾਹਲ, ਗਵਾਰ, ਡੰਗਰ, ਮਹਾਮੂਰਖ। ਦੂਜੇ ਭਾਏ ਜਗਤ ਪ੍ਰਬੋਧਦਾ। ਮਾਇਆ ਦੇ ਪਿਆਰ ਵਿੱਚ ਹੀ ਉਸ ਨੂੰ ਆਪ ਨੂੰ ਤਾਂ ਸਮਝ ਨਹੀਂ, ਦੂਜੇ ਭਾਏ ਮਾਇਆ ਦੇ ਪਿਆਰ ਵਿੱਚ ਹੀ ਉਹ ਸੰਸਾਰ ਨੂੰ ਮੱਤਾਂ ਦਿੰਦਾ। ਨਾ ਬੂਝੇ ਵਿਚਾਰ, ਆਪ ਨੂੰ ਸਮਝ ਨਹੀਂ, ਹੋਰਨਾਂ ਨੂੰ ਮੱਤਾਂ ਦਿੰਦਾ। ਬਿਰਥਾ ਜਨਮ ਗਵਾਇਆ, ਮਰ ਜੰਮੇ ਵਾਰੋ ਵਾਰ। ਦੇਖਿਆ, ਚੁਰਾਸੀ ਦਾ ਗੇੜ ਪੈ ਗਿਆ ਨਾ। ਤੇ ਇਹੋ ਜਿਹਾ ਪੰਡਤ, ਇਹੋ ਜਿਹਾ ਭਾਈ ਮਨੁੱਖਾ ਜਨਮ ਵਿਅਰਥ ਗਵਾਉਂਦਾ ਹੈ ਤੇ ਜੰਮ ਮਰਨ ਦੇ ਗੇੜ 'ਚ ਪੈ ਜਾਂਦਾ। ਚੁਰਾਸੀ ਲੱਖ ਅੱਠ ਕਰੋੜ ਚਾਲੀ ਲੱਖ ਸਾਲ ਦਾ ਭੁਗਤਾਨ ਪੈ ਗਿਆ। ਪਤਾ ਨਹੀਂ ਨਾ, ਉਹਨਾਂ ਦੀ ਸਿੱਖਿਆ ਉਹਨਾਂ ਨੂੰ ਇਹ ਗੱਲ ਹੀ ਨਹੀਂ ਸਮਝਾਉਂਦੀ ਕਿ ਦਸਮ ਦਵਾਰ ਦੀ ਚਾਬੀ ਖੋਲ੍ਹਣ ਤੋਂ ਬਗੈਰ ਤੁਹਾਨੂੰ ਨਰਕਾਂ ਤੋਂ ਕੋਈ ਬਚਾ ਨਹੀਂ ਸਕਦਾ। ਕੋਈ ਸਮਝਾਉਂਦਾ ਹੀ ਨਹੀਂ, ਫਿਰ ਕੀ ਕੀਤਾ ਜਾਏ? ਕੋਈ ਕਿਸੇ ਨੂੰ ਇੱਕ ਹਜ਼ਾਰ ਅਠੱਤੀ ਧਰਮ ਹੈ ਦੁਨੀਆ ਵਿੱਚ, ਕਿਸੇ ਨੂੰ ਦਸਮ ਦਵਾਰ ਦਾ ਪਤਾ ਨਹੀਂ। ਸਾਨੂੰ ਨਹੀਂ ਪਤਾ, ਸਾਡੇ ਸਿੱਖਾਂ ਨੂੰ ਨਹੀਂ ਪਤਾ, ਸਾਡੇ ਪ੍ਰਚਾਰਕਾਂ ਨੂੰ ਨਹੀਂ ਪਤਾ ਦਸਮ ਦਵਾਰ ਦਾ ਕਿਵੇਂ ਖੋਲ੍ਹਣਾ, ਪਤਾ ਹੀ ਨਹੀਂ। ਮਹਿਲਾ ਤੀਜਾ। ਜਿਨੀ ਸਤਿਗੁਰੂ ਸੇਵਿਆ ਤਿਨੀ ਨਾਉ ਪਾਇਆ, ਬੂਝੋ ਕਰ ਵਿਚਾਰ। ਵਿਚਾਰ ਕਰਕੇ ਸਮਝ ਲਵੋ, ਦੇਖ ਲਵੋ, ਜਿਨ੍ਹਾਂ ਨੇ ਸਤਿਗੁਰੂ ਦੀ ਦੱਸੀ ਹੋਈ ਕਾਰ ਕੀਤੀ ਹੈ, ਗੁਰੂ ਨਾਨਕ ਪਾਤਸ਼ਾਹ ਦੀ ਅੰਮ੍ਰਿਤ ਛਕਿਆ, ਕੁਰਹਿਤ ਛੱਡੀ, ਰਹਿਤ ਰੱਖੀ ਹੈ, ਉਹਨਾਂ ਨੂੰ ਹੀ ਨਾਮ ਦੀ ਪ੍ਰਾਪਤੀ ਹੋਈ ਹੈ। ਉਹਨਾਂ ਨੂੰ ਹੀ ਨਾਮ ਦੀ, ਜਿਨ੍ਹਾਂ ਨੇ ਸਤਿਗੁਰੂ ਨਾਨਕ ਨੂੰ ਵਿਚਾਰ ਕੇ ਸਮਝ ਲਵੋ, ਬੂਝੋ ਕਰ ਵਿਚਾਰ।
ਵੇਖ ਲਵੋ, ਜਿਨ੍ਹਾਂ ਨੇ ਸਤਿਗੁਰੂ ਨਾਨਕ ਦੀ ਦੱਸੀ ਹੋਈ ਕਾਰ ਕੀਤੀ ਹੈ, ਸੇਵਾ ਕੀਤੀ ਹੈ, ਅੰਮ੍ਰਿਤ ਛਕਿਆ, ਕੁਰਹਿਤ ਛੱਡੀ ਹੈ, ਰਹਿਤ ਰੱਖੀ ਹੈ, ਉਹਨਾਂ ਨੂੰ ਹੀ ਨਾਮ ਦੀ ਪ੍ਰਾਪਤੀ ਹੋਈ ਹੈ। ਤਿਨੀ ਨਾਉ ਪਾਇਆ। ਗੁਰੂ ਨਾਨਕ ਤੋਂ ਬਗੈਰ ਗੱਡੀ ਪੱਤਾ ਨਹੀਂ ਹਿੱਲਣਾ। ਵਾਹਿਗੁਰੂ ਸਦਾ ਸ਼ਾਂਤ ਸੁੱਖ। ਹਿੰਦੂ ਕਈ ਆਉਂਦੇ, ਅਸੀਂ ਉਹਨਾਂ ਨੂੰ ਸਮਝਾਉਂਦੇ ਹੀ ਨਹੀਂ। ਹਿੰਦੂ ਗੁਰਦੁਆਰੇ ਆਉਂਦੇ ਆ, ਕਈ ਬੜੀ ਚੰਗੀ ਭਾਵਨਾ ਨਾਲ ਆਉਂਦੇ ਆ, ਕਈ ਭਾਵਨਾ ਗੰਦੀ ਨਾਲ ਆਉਂਦੇ ਆ। ਆਰ ਐਸ ਐਸ ਦੇ ਸਿੱਖ ਬਣਾਏ ਆਉਂਦੇ, ਉਹ ਗੰਦੀ ਭਾਵਨਾ ਨਾਲ ਆਉਂਦੇ ਆ, ਤੇ ਕਈ ਹਿੰਦੂ ਚੰਗੀ ਭਾਵਨਾ ਨਾਲ ਆਉਂਦੇ ਆ। ਸਦਾ ਸ਼ਾਂਤ ਸੁਖ ਮਨ ਵਸੈ, ਚੂਕੇ ਕੂਕ ਪੁਕਾਰ। ਉਹਨਾਂ ਦੇ ਹੀ ਹਿਰਦੇ ਵਿੱਚ ਸਦਾ ਸ਼ਾਂਤੀ ਤੇ ਸੁੱਖ ਵਸਦਾ ਹੈ ਤੇ ਕਲਪਨਾ ਮੁੱਕ ਜਾਂਦੀ। ਚੂਕੇ ਕੂਕ ਪੁਕਾਰ, ਕਲਪਨਾ ਮੁੱਕ ਜਾਂਦੀ ਹੈ, ਸਦਾ ਸ਼ਾਂਤ ਵਸਦਾ ਹੈ। ਜਿਨ੍ਹਾਂ ਨੇ ਸੇਵਾ ਕੀਤੀ, ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਿਆ, ਉਹਨਾਂ ਦੀ ਗੱਲ ਹੀ ਕਰ ਰਹੇ। ਗੁਰਸਿੱਖ ਦੀ, ਅੰਮ੍ਰਿਤਧਾਰੀ ਗੁਰਸਿੱਖ ਦੀ। ਆਪੇ ਨੂੰ ਆਪ ਖਾਏ, ਮਨ ਨਿਰਮਲ ਹੋਵੇ, ਗੁਰ ਸ਼ਬਦੀ ਵਿਚਾਰ। ਤੇ ਜਦੋਂ ਆਪਾਂ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦੇ ਹਾਂ ਨਾ, ਤੇ ਵਿਚਾਰ ਕਰਨ ਨਾਲ ਸਮਝਾ ਆਪਣੇ ਆਪ ਨੂੰ ਆਪ ਖਾ ਜਾਂਦਾ ਹੈ। ਮਤਲਬ ਆਪਾ ਭਾਵ ਹਉਮੈ ਖਤਮ ਹੋ ਜਾਂਦੀ ਹੈ। ਵਾਹਿਗੁਰੂ ਤੂੰ ਦੀ ਗੱਲ ਆ ਜਾਂਦੀ, ਫਿਰ ਮੈਂ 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 ਕੀਤਾ, ਮੈਂ ਸੇਵਾ ਕੀਤੀ, ਮੈਂ ਪੈਸੇ ਦਿੱਤੇ, ਮੈਂ ਉਹ ਮੈਂ ਹਟ ਜਾਂਦੀ ਹੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਫਿਰ ਤੂੰ ਤੇ ਗੱਲ ਆ ਜਾਂਦੀ ਹੈ, ਤੂੰ ਤੇ। ਜਿਨ੍ਹਾਂ ਨੇ ਸ਼ਬਦ ਦੀ ਵਿਚਾਰ ਕੀਤੀ ਹੈ, ਆਪੇ ਨੂੰ ਆਪ ਖਾਏ, ਹਉਮੈ ਖਾ ਗਈ, ਆਪਣੇ ਆਪ ਖਤਮ ਹੋ ਗਈ। ਮਨ ਨਿਰਮਲ ਹੋਵੇ ਤੇ ਮਨ ਗੁਰੂ ਨਾਨਕ ਵਰਗਾ ਪਵਿੱਤਰ ਹੋ ਗਿਆ। ਪੁੱਤਰ ਮਨ ਨਿਰਮਲ ਹੋ ਗਿਆ ਮੀਨ ਗੁਰੂ ਨਾਨਕ ਬਣ ਗਿਆ, ਗੁਰੂ ਨਾਨਕ ਬਣ ਗਿਆ। ਮਨ ਨਿਰਮਲ ਹੋਵੇ ਗੁਰ ਸ਼ਬਦੀ ਵਿਚਾਰ। ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਵਿਚਾਰ ਕੀਤੀ ਹੈ, ਨਾਨਕ ਸ਼ਬਦ ਰਤੇ ਸੇ ਮੁਕਤ ਹੈ। ਮੁਕਤੀ ਦਾ ਕਿਸੇ ਨੂੰ ਪਤਾ ਹੀ ਨਹੀਂ। ਮਨ ਦਿਖਾਓ ਕੋਈ ਹਿੰਦੂ ਮੁਕਤ, ਮੁਸਲਮਾਨ ਮੁਕਤ, ਕ੍ਰਿਸਚਨ ਮੁਕਤ, ਦਿਖਾਓ ਕੋਈ ਮੁਕਤ ਦਿਖਾ ਦਿਓ, ਪਤਾ ਹੀ ਨਹੀਂ ਮੁਕਤੀ ਹੁੰਦੀ ਕੀ ਹੈ। ਉਹਨਾਂ ਨੂੰ ਤਾਂ ਦੂਸਰੇ ਸਰੀਰ ਦਾ ਹੀ ਨਹੀਂ ਪਤਾ ਤੇ ਮੁਕਤੀ ਕਿੱਥੋਂ ਲੈਣੀ ਆ। ਉਹਨਾਂ ਤਾਂ ਦੂਸਰੇ ਸਰੀਰ ਦਾ ਹੀ ਨਹੀਂ ਪਤਾ ਕਿ ਅਸੀਂ ਦੋ ਸਰੀਰ ਹਾਂ। ਬਸ ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਹੇ ਨਾਨਕ, ਜਿਹੜੇ ਅੰਮ੍ਰਿਤਧਾਰੀ ਗੁਰਸਿੱਖ ਸਤਿਗੁਰੂ ਦੇ ਸ਼ਬਦ ਵਿੱਚ ਰੰਗੇ ਹੋਏ ਹਨ, ਵਾਹਿਗੁਰੂ ਰੰਗੇ ਹੋਏ ਹਨ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਰੰਗਣ ਚੜ੍ਹੀ ਹੋਈ ਹੈ, ਵਾਹਿਗੁਰੂ ਵਾਹਿਗੁਰੂ, ਹਰ ਵੇਲੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹਨਾਂ ਦਾ ਉੱਠਣਾ ਬੈਠਣਾ ਸੌਣਾ ਖਾਣਾ ਪੀਣਾ ਬੜਾ ਘੱਟ ਤੇ ਵਾਹਿਗੁਰੂ, ਸੁਰਤ ਵਾਹਿਗੁਰੂ ਵੱਲ, ਵਾਹਿਗੁਰੂ ਰੰਗੇ ਗਏ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਹਰ ਵੇਲੇ ਵਾਹਿਗੁਰੂ।
ਭਾਈ ਉਹ ਮੁਕਤ ਹਨ, ਉਹ ਸਰੀਰ ਛੱਡ ਜਾਂਦੇ ਹਨ। ਜਿਹੜਾ ਗੁਰੂ ਨਾਨਕ ਰੱਬੀ ਜੋਤ ਦਾ ਸਰੀਰ ਗੁਰੂ ਨਾਨਕ ਹੈ ਨਾ, ਉਹ ਸਰੀਰ ਛੱਡ ਕੇ ਦਸਮ ਦਵਾਰ ਚੋਂ ਬਾਹਰ ਆ ਜਾਂਦਾ, ਉਹਨੂੰ ਮੁਕਤੀ ਮਿਲ ਗਈ, ਆਜ਼ਾਦੀ ਮਿਲ ਗਈ। ਕਿ ਵਾਹਿਗੁਰੂ ਕਿਉਂ ਕਿਉਂ ਮਿਲੀ? ਕਿਉਂਕਿ ਵਾਹਿਗੁਰੂ ਜੀ ਦੇ ਪਿਆਰ ਵਿੱਚ ਉਹਨਾਂ ਦੀ ਬਿਰਤੀ ਜੁੜੀ ਰਹਿੰਦੀ ਹੈ। ਵੇਖਣਾ ਫਿਰ ਦੇਖੋ, ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਭਾਈ ਵਾਹਿਗੁਰੂ ਜੀ ਨਾਲ ਪਿਆਰ ਵਿੱਚ ਹੇਤ ਪਿਆਰ, ਉਹਨਾਂ ਦੀ ਸੁਰਤੀ ਬਿਰਤੀ ਜੁੜੀ ਰਹਿੰਦੀ ਹੈ, ਇਸ ਕਰਕੇ ਉਹ ਪਹੁੰਚ ਜਾਂਦੇ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੇ ਥਾਇ। ਪ੍ਰਭੂ ਦੀ ਬੰਦਗੀ, ਸਿਮਰਨ, ਸੇਵਾ ਤਾਂ ਹਰ ਇੱਕ ਲਈ ਹੈ, ਹਰ ਹਰ ਬੰਦਾ ਕਰਦਾ, ਹਿੰਦੂ ਵੀ ਕਰਦਾ ਹੈ, ਪਰ ਉਹ ਅੰਮ੍ਰਿਤਧਾਰੀ ਨਹੀਂ, ਗੁਰਮੁਖ ਨਹੀਂ ਹੈਗਾ। ਪ੍ਰਭੂ ਦੀ ਬੰਦਗੀ ਸਫਲ ਹੈ, ਸੇਵਾ ਸਫਲ ਹੈ ਵਾਹਿਗੁਰੂ ਦੀ, ਮਨੁੱਖਾ ਜਨਮ ਨੂੰ ਸਫਲਾ ਕਰਨ ਵਾਲੀ ਹੈ। ਕਰ ਕਬੂਲ ਉਸੇ ਦੀ ਹੁੰਦੀ, ਸੱਚਖੰਡ ਉਹੀ ਕਬੂਲ ਹੁੰਦਾ ਹੈ, ਪੂਰਨ ਸਫਲਤਾ ਉਸੇ ਨੂੰ ਮਿਲਦੀ ਹੈ ਜੋ ਸਤਿਗੁਰੂ ਦੇ ਸਨਮੁਖ ਰਹਿੰਦਾ ਹੈ। ਗੁਰਮੁਖ ਅੰਮ੍ਰਿਤਧਾਰੀ ਗੁਰਸਿੱਖ ਜਿਹਨੇ ਕੁਰਹਿਤ ਛੱਡ ਕੇ ਰਹਿਤ ਰੱਖੀ ਹੈ, ਉਹਦੀ ਸੇਵਾ ਪੂਰੀ ਹੁੰਦੀ ਹੈ, ਉਹਨੂੰ ਸੱਚਖੰਡ ਵਡਿਆਈ ਮਿਲਦੀ, ਦੂਸਰੇ ਨੂੰ ਦੂਸਰਾ ਤਾਂ ਨਰਕਾਂ ਵਿੱਚ ਜਾਂਦਾ। ਜਿੰਨੀ ਮਰਜ਼ੀ ਸੇਵਾ ਕਰ ਲਓ, ਨਰਕਾਂ ਵਿੱਚ ਜਾਊਗਾ, ਨਰਕਾਂ ਵਿੱਚ ਜਾਊਗਾ। ਜਿਸ ਹਰ ਭਾਵੇ ਤਿਸ ਗੁਰ ਮਿਲੇ, ਜਿਸ ਹਰ ਬਸ ਆਹ ਇੱਕ ਗੱਲ ਹੈ, ਤੁਸੀਂ ਅਰਦਾਸ ਕਰੋ ਸੱਚੇ ਪਾਤਸ਼ਾਹ ਸਾਨੂੰ ਵੀ ਗੁਰੂ ਮਿਲ ਜਾਏ। ਜਿਸ ਹਰ ਭਾਵੇ ਤਿਸ ਗੁਰ ਮਿਲੇ, ਸੋ ਹਰ ਨਾਮ ਧਿਆਏ। ਉਸ ਮਨੁੱਖ ਨੂੰ ਹੀ ਸਤਿਗੁਰੂ ਨਾਨਕ ਦੀ ਰਾਹੀਂ ਦਾਤ ਮਿਲਦੀ ਹੈ। ਜਿਸ ਹਰ ਭਾਵੇ ਤਿਸ ਗੁਰ ਮਿਲੇ, ਉਸੇ ਮਨੁੱਖ ਨੂੰ ਹੀ ਗੁਰੂ ਨਾਨਕ ਮਿਲਦਾ ਹੈ, ਅੰਮ੍ਰਿਤ ਦੀ ਦਾਤ ਮਿਲਦੀ ਹੈ, ਕੁਰਹਿਤ ਛੱਡਦਾ ਹੈ, ਰਹਿਤ ਰੱਖਦਾ ਹੈ, ਜਿਸ ਉੱਤੇ ਵਾਹਿਗੁਰੂ ਆਪ ਖੁਸ਼ ਹੁੰਦਾ ਹੈ ਅਤੇ ਉਹ ਹੀ ਵਾਹਿਗੁਰੂ ਨਾਮ ਦਾ ਸਿਮਰਨ ਕਰਦਾ ਹੈ। ਸੋ ਹਰ ਨਾਮ ਧਿਆਏ। ਵਾਹਿਗੁਰੂ ਗੁਰੂ ਮਿਲੇਗਾ ਤੇ ਅੰਮ੍ਰਿਤ ਛਕਾਏਗਾ, ਅੰਮ੍ਰਿਤ ਛਕਾਏਗਾ ਤੇ ਵਾਹਿਗੁਰੂ ਨਾਮ ਦੀ ਦਾਤ ਦੇਗਾ, ਸਿਰ ਤੇ ਹੱਥ ਰੱਖੇਗਾ, ਲੋਕ ਖੋਲੇਗਾ, ਫਿਰ ਬੋਲ ਵਾਹਿਗੁਰੂ, ਬੋਲ ਸਮਰੱਥ ਗੁਰੂ, ਬੋਲ ਵਾਹਿਗੁਰੂ, ਬੋਲ ਵਾਹਿਗੁਰੂ, ਬੋਲ ਵਾਹਿਗੁਰੂ। ਗੁਰ ਸ਼ਬਦੀ ਹਰ ਪਾਈਏ, ਹਰ ਪਾਰ ਲੰਘਾਏ। ਵੇਖਿਆ ਤੋ ਜੀਵਾਂ ਨੂੰ ਇਸ ਸਰੀਰ ਵਿੱਚੋਂ ਜੋ ਵਾਹਿਗੁਰੂ ਪਾਰ ਲੰਘਾਉਂਦਾ ਹੈ, ਉਹ ਮਿਲਦਾ ਹੀ ਸਤਿਗੁਰੂ ਦੇ ਸ਼ਬਦ ਦੁਆਰਾ। ਗੁਰ ਸ਼ਬਦੀ ਹਰ ਪਾਈਐ, ਸਿਮਰਨ ਨਹੀਂ, ਸਿਮਰਨ ਕਰਕੇ ਹੀ ਉਹ ਵਾਹਿਗੁਰੂ ਮਿਲਣਾ, ਹਰ ਪਾਰ ਲੰਘਾਏ। ਤੇ ਉਹਨੇ ਸਰੀਰ ਵਿੱਚੋਂ ਪਾਰ ਕੱਢ ਕੇ ਸੱਚਖੰਡ ਲੈ ਜਾਂਦਾ। ਹਰ ਪਾਰ, ਹੋਰ ਪਾਰ ਦਾ ਬੰਨਾ ਕਿੱਥੇ? ਕੋਈ ਸਮੁੰਦਰ ਐਟਲਾਂਟਿਕ ਓਸ਼ਨ ਹੈ ਕਿ ਪੈਸੀਫਿਕ ਹੈ, ਹਿੰਦ ਮਹਾਸਾਗਰ ਹੈ ਕਿ ਬੇ ਆਫ ਬੰਗਾਲ ਹੈ ਕਿ ਅਰੇਬੀਅਨ ਸੀ ਹੈ? ਸਰੀਰ ਵਿੱਚੋਂ ਕੱਢ ਕੇ ਪਾਰ ਸੱਚਖੰਡ ਲੈ ਜਾਂਦਾ। ਗੁਰ ਸ਼ਬਦੀ ਹਰ ਪਾਈਐ, ਸਿਮਰਨ ਕਰੋ ਵਾਹਿਗੁਰੂ, ਸੁਰਤੀ ਲੱਗਣੀ ਚਾਹੀਦੀ ਬਸ। Try to concentrate your mind, ਬਸ ਬੜੀ ਔਖੀ ਖੇਡ ਆ, ਇਸ ਲਈ ਕੋਈ ਕਰਦਾ ਨਹੀਂ। ਅੰਮ੍ਰਿਤ ਵੇਲੇ ਉੱਠਦਾ ਨਹੀਂ ਕੋਈ, ਉੱਠ ਹੀ ਨਹੀਂ ਸਕਦੇ, ਉੱਠ ਜਾਗ ਹੀ ਨਹੀਂ ਆਉਂਦੀ। ਹਾਂ, ਸਾਰੇ ਕਹਿੰਦੇ ਬਾਕੀ ਸਭ ਠੀਕ ਹੈ, ਅੰਮ੍ਰਿਤ ਵੇਲਾ ਨਹੀਂ ਹੈਗਾ। ਅੰਮ੍ਰਿਤ ਵੇਲੇ ਵਾਹਿਗੁਰੂ ਨੂੰ ਕਹੋ, ਢਹਿ ਢੇਰੀ ਹੋ ਜਾਓ, ਨੱਕ ਰਗੜੋ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਵਾਹਿਗੁਰੂਆਂ ਦੇ ਵਾਹਿਗੁਰੂ, ਦਿਸਦੇ ਵਾਹਿਗੁਰੂ, ਬੋਲਦੇ ਵਾਹਿਗੁਰੂ, ਬਖਸ਼ਿਸ਼ ਕਰਦੇ ਵਾਹਿਗੁਰੂ। ਤੇਰੇ ਕੋਲ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਤੂੰ ਆਪ ਉੱਠ ਨਾ, ਭਗਤੀ ਕਰ ਮੇਰੇ ਵਾਹਿਗੁਰੂ, ਮੈਂ ਤਾਂ ਹੈ ਨਹੀਂ, ਮੇਰੀ ਹੋਂਦ ਨਹੀਂ, ਮੈਂ ਐਗਜ਼ਿਸਟ ਨਹੀਂ ਕਰਦਾ। ਮੇਰੇ ਸੱਚੇ ਪਾਤਸ਼ਾਹ, ਤੂੰ ਉੱਠ ਨਾ, ਆਪ ਹੀ ਉੱਠਿਆ ਕਰ, ਆਪ ਹੀ ਨਾਮ ਜਪਿਆ ਕਰ, ਤਾਂ ਕਿਤੇ ਜਾ ਕੇ ਬਖਸ਼ਿਸ਼ ਹੋਣੀ। ਤੂੰ ਗੁਰਸ਼ਬਦੀ ਹਰ ਪਾਈਐ, ਰੱਬ ਮਿਲਦਾ ਹੈ। ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਰੱਬ ਮਿਲਣ ਦੀ ਗੱਲ ਹੀ ਕੀਤੀ, ਅਸੀਂ ਰੱਬ ਮਿਲਣ ਦੀ ਗੱਲ ਹੀ ਨਹੀਂ ਕਰਦੇ। ਸਾਰੇ ਗੁਰੂ ਗ੍ਰੰਥ ਸਾਹਿਬ 'ਚ ਰੱਬ ਮਿਲਣ ਦੀ ਗੱਲ ਕੀਤੀ, ਕਿਉਂਕਿ ਤੂੰ ਆਪ ਹੈ, ਉਹ ਭਾਈ ਤੂੰ ਆਪ ਹੈ। ਗੁਰ ਸ਼ਬਦੀ ਹਰ ਪਾਈਏ ਹਰ ਪਾਰ ਲੰਘਾਏ, ਮਨ ਹਠ ਕਿਨੇ ਨਾ ਪਾਇਓ, ਪੁੱਛੋ ਵੇਦਾਂ ਜਾਏ। ਤੇ ਵੇਦ ਆਦਿਕ ਧਰਮ ਪੁਸਤਕਾਂ, ਪੰਡਤ ਨੂੰ ਹੋਰ ਸਿਆਣਿਆਂ ਨੂੰ ਪੁੱਛ ਲਓ, ਜਾ ਕੇ ਪੁੱਛ ਕੇ ਵੇਖੋ। ਪੁਰਾਤਨ ਧਰਮ ਪੁਸਤਕਾਂ ਨੂੰ ਵੀ ਇਹੀ ਗੱਲ ਦੱਸਦੇ ਹਨ ਕਿ ਆਪਣੇ ਮਨ ਦੇ ਹੱਠ ਨਾਲ, ਜਿਵੇਂ ਇੱਕ ਲੱਤ ਤੇ ਖੜਾ, ਇੱਕ ਬਾਂਹ ਉੱਤੇ, ਇੱਕ ਲੱਤ ਤੇ ਖੜਾ, ਏਦਾਂ ਨਹੀਂ, ਸਰੀਰ ਨੂੰ ਕਸ਼ਟ ਦੇ ਕੇ ਭਗਤੀ ਕਰਨੀ ਨਹੀਂ, ਏਦਾਂ ਨਹੀਂ, ਏਦਾਂ ਕਿਸੇ ਨੇ ਰੱਬ ਨਹੀਂ ਲੱਭਾ। ਗੁਰੂ ਨਾਨਕ ਦੀ ਸਿਰਫ ਤੇ ਸਿਰਫ ਗੁਰੂ ਨਾਨਕ ਦੇ ਰਾਹੀਂ ਮਿਲਦਾ ਹੈ। ਗੁਰੂ ਤੋਂ ਬਖਸ਼ਿਸ਼ ਲਓ ਭਾਈ, ਗੁਰੂ ਤੋਂ। ਨਾਨਕ ਹਰ ਕੀ ਸੇਵਾ ਸੋ ਕਰੇ, ਜਿਸ ਲਏ ਹਰ ਲਾਏ। ਦੇਖਿਆ, ਹੇ ਨਾਨਕ, ਵਾਹਿਗੁਰੂ ਦੀ ਸੇਵਾ, ਸੰਗਤ ਦੀ ਸੇਵਾ, ਗੁਰੂ ਦੀ ਸੇਵਾ, ਦੱਸੀ ਸੇਵਾ ਉਹੀ ਗੁਰਸਿੱਖ, ਅੰਮ੍ਰਿਤਧਾਰੀ ਗੁਰਸਿੱਖ ਕਰਦਾ ਜਿਸ ਨੂੰ ਗੁਰੂ ਮਿਲਾ ਕੇ ਵਾਹਿਗੁਰੂ ਆਪ ਸੇਵਾ ਵਿੱਚ ਲਾਉਂਦਾ। ਵੇਖਿਆ, ਫਿਰ ਦੇਖੋ, ਨਾਨਕ ਹਰ ਕੀ ਸੇਵਾ ਸੋ ਕਰੇ। ਹੇ ਨਾਨਕ, ਵਾਹਿਗੁਰੂ ਦੀ ਸੇਵਾ, ਸੰਗਤ ਦੀ ਸੇਵਾ, ਗੁਰੂ ਦੀ ਸੇਵਾ ਉਹੀ ਕਰਦਾ ਹੈ, ਉਹੀ ਅੰਮ੍ਰਿਤਧਾਰੀ ਗੁਰਸਿੱਖ ਕਰਦਾ ਹੈ ਜਿਸ ਨੂੰ ਗੁਰੂ ਮਿਲਾ ਕੇ, ਅੰਮ੍ਰਿਤ ਦੀ ਦਾਤ ਦੇ ਕੇ, ਮਤਲਬ ਵਾਹਿਗੁਰੂ ਆਪ ਸੇਵਾ ਵਿੱਚ ਲਾ ਲਵੇ। ਆਪ ਜਿਸ ਲਏ ਹਰ ਲਾਏ, ਜਿਹਨੂੰ ਵਾਹਿਗੁਰੂ ਆਪ ਸੇਵਾ ਵਿੱਚ ਲਾ ਲਵੇ, ਉਹੀ ਦੂਜਾ ਕਰ ਹੀ ਨਹੀਂ ਸਕਦਾ। ਕਿਵੇਂ ਕਰੇਗਾ? ਕਰ ਹੀ ਨਹੀਂ ਸਕਦਾ।
ਸੋ ਵਾਹਿਗੁਰੂ ਬਖਸ਼ਿਸ਼ ਕਰੇ। ਆਪਾਂ ਵੀ ਵਾਹਿਗੁਰੂ ਅਰਦਾਸ ਕਰੀਏ ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਸਾਨੂੰ ਇੱਕ ਤਾਂ ਬਖਸ਼ਿਸ਼ ਕਰ, ਸੇਵਾ ਬਖਸ਼, ਦੂਜੀ ਗੱਲ ਸਿਮਰਨ ਵਿੱਚ ਮਨ ਟਿਕ ਜਾਏ। ਵਾਹਿਗੁਰੂ ਜੀ ਮਨ ਇਕਾਗਰ ਹੋ ਗਿਆ ਤੇ ਪ੍ਰਕਾਸ਼ ਹੋ ਜਾਏ, ਸੁਨ ਸਮਾਧ ਹੋ ਜਾਏ, ਗੁਰੂ ਸਾਹਿਬ ਜੀ ਤੁਹਾਡੇ ਦਰਸ਼ਨ ਹੋ ਜਾਣ, ਤੁਹਾਡੇ ਨਾਲ ਗੱਲਬਾਤ ਹੋ ਜਾਏ, ਦਸਮ ਦਵਾਰ ਖੁੱਲ੍ਹ ਜਾਏ, ਸਾਨੂੰ ਮੁਕਤੀ ਮਿਲ ਜਾਏ, ਅਸੀਂ ਵੀ ਸੱਚਖੰਡ ਤੇ ਨਰਕਾਂ ਦੇਖ ਆਈਏ। ਤੁਸੀਂ ਕਿਰਪਾ ਕਰੋਗੇ ਤੇ ਹੋਏਗਾ, ਉੱਦਾਂ ਤਾਂ ਨਹੀਂ ਹੋਣ ਲੱਗਾ। ਸੋ ਵਾਹਿਗੁਰੂ ਤੁਸੀਂ ਬਖਸ਼ਿਸ਼ ਕਰੋ ਮੇਰੇ ਵਾਹਿਗੁਰੂ, ਕਿਰਪਾ ਕਰੋ ਮੇਰੇ ਵਾਹਿਗੁਰੂ, ਬਖਸ਼ਿਸ਼ ਕਰੋ ਮੇਰੇ ਵਾਹਿਗੁਰੂ।